ਸਾਡੇ ਪਿੰਡ ਦੇ ਵਿੱਚ ਕੂੜਾ ਢੇਰ ਸੁੱਟਣ ਨੂੰ ਕੋਈ ਜਗ੍ਹਾ ਨਹੀਂ ਹੈਗੀ।
ਨਾ ਸਾਡੇ ਏਰੀਏ ਕੋਈ ਇੰਡਸਟਰੀ ਏਰੀਆ ਜਿੱਥੇ ਸਾਡੇ ਬੱਚੇ ਕੰਮ ਕਰ ਸਕਣ। ਤੁਹਾਨੂੰ ਸਕੂਲ ਦੇ ਕੋਲ ਦਿਖਾ ਲੈਂਦੇ ਕਿੰਨਾ ਗੰਦ ਆ, ਬਿਮਾਰੀਆਂ, ਬਰਸਾਤ ਆ ਕੇ ਬਿਮਾਰੀਆਂ ਫੈਲਣਗੀਆਂ ਜੀ।
ਚਾਰੇ ਪਾਸੇ ਹੀ ਢੇਰ ਲੱਗੇ ਪਏ ਆ ਗੰਦਗੀ ਦੇ।
ਬੱਚਿਆਂ ਨੂੰ ਖੇਡਣ ਲਈ ਗਰਾਊਂਡ ਹੈ ਨਹੀਂ ਜੀ।
ਇੱਕ ਤਾਂ ਸਰਕਾਰ ਸਾਡੀ ਕਹਿੰਦੀ ਨਸ਼ਾ ਛਡਾਓ, ਨਸ਼ਾ ਕਿੱਥੇ ਛਡਾਉਣ, ਬੱਚੇ ਖੇਲਣ ਕਿੱਥੇ?
ਮੇਨ ਮੁੱਦਾ ਇਹ ਢੇਰਾਂ ਦਾ ਜੀ, ਇਹ ਉਹਨਾਂ ਗੰਦਗੀ ਉਹਨਾਂ ਬਿਮਾਰੀਆਂ ਫੈਲਦੀਆਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਗੱਲ ਕਰਦੇ ਹਾਂ ਪਿੰਡਾਂ ਦੀ, ਤਾਂ ਪਿੰਡਾਂ ਵਿੱਚੋਂ ਨਿਕਲਦੇ ਹੋਏ ਪਹੁੰਚੇ ਹਾਂ ਪਿੰਡ ਡਵਿੱਡਾ ਰਿਹਾਣਾ, ਜੋ ਕਿ ਹੁਸ਼ਿਆਰਪੁਰ ਫਗਵਾੜਾ ਰੋਡ ਤੇ ਹਾਈਵੇ ਤੇ ਪਿੰਡ ਸਥਿਤ ਹੈ। ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਸਾਡੇ ਨਾਲ ਪੰਚਾਇਤ ਮੈਂਬਰ ਵੀ ਮੌਜੂਦ ਨੇ ਤੇ ਪਿੰਡ ਵਾਸੀ ਮੌਜੂਦ ਨੇ, ਸਰਪੰਚ ਸਾਹਿਬ ਵੀ ਸਾਡੇ ਨਾਲ ਖੜੇ ਨੇ। ਵਿਕਾਸ ਨੂੰ ਲੈ ਕੇ ਕੀ ਕੀ ਉਪਲਬਧੀਆਂ ਕੀਤੀਆਂ ਨੇ, ਕੀ ਕੀ ਸਰਕਾਰ ਵੱਲੋਂ ਪਹਿਲ ਕਦਮੀਆਂ ਕੀਤੀਆਂ ਗਈਆਂ ਨੇ ਤੇ ਕਿੱਦਾਂ ਦੇ ਵਿਕਾਸ ਹੋਏ ਨੇ, ਜਿਹੜੇ ਵਿਕਾਸ ਹੋਣੋਂ ਰਹਿੰਦੇ ਨੇ ਉਸ ਬਾਰੇ ਵੀ ਚਰਚਾ ਕਰਾਂਗੇ ਪਿੰਡ ਵਾਸੀਆਂ ਨਾਲ। ਕਿੱਥੋਂ ਤੱਕ ਦਾ ਵਿਕਾਸ ਇਹਨਾਂ ਦੇ ਪਿੰਡ ਦਾ ਹੋ ਚੁੱਕਿਆ ਤੇ ਕਿਹੜੀਆਂ ਕਮੀਆਂ ਦੀ ਥੋੜ ਇਹ ਮਹਿਸੂਸ ਕਰਦੇ ਨੇ, ਇਸ ਬਾਰੇ ਗੱਲ ਕਰਦੇ ਆ ਪਿੰਡ ਵਾਸੀ ਨਾਲ। ਹਾਂਜੀ ਸਰ, ਕੀ ਨਾਮ ਹੈ ਜੀ?
ਪ੍ਰੇਮ ਸਿੰਘ ਆ ਜੀ ਮੇਰਾ, ਪ੍ਰੇਮ ਸਿੰਘ ਪੰਚ ਹੈ ਜੀ ਮੇਰਾ ਨਾਮ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ahrana ਖੁਰਦ ਤੋਂ ਮੈਂ ਪ੍ਰੇਮ ਸਿੰਘ ਪੰਚ ਬੋਲ ਰਿਹਾ ਜੀ, ਤੇ ਆ ਸਾਡੇ ਨਾਲ ਜਿਹੜੇ ਸਰਪੰਚ ਸਾਹਿਬ ਵੀ ਖੜੇ ਆ ਤੇ ਨਾਲ ਐਜ ਏ ਪੰਚਾਇਤ ਮੈਂਬਰ ਵੀ ਖੜੇ ਆ ਜੀ। ਅਸੀਂ ਜੋ ਵੀ ਸਾਡੇ ਪਿੰਡ ਦੀਆਂ ਅਧੂਰੇ ਕੰਮ ਆ ਜਿਹੜੇ, ਉਹ ਅਸੀਂ ਕਹਿੰਦੇ ਵੀ ਛੇਤੀ ਤੋਂ ਛੇਤੀ ਹੱਲ ਹੋਣ ਜੀ, ਤੇ ਉਹਦੇ ਬਾਰੇ ਤੁਹਾਨੂੰ ਅਸੀਂ ਵੇਰਵਾ ਦੱਸਦੇ ਹਾਂ ਜੀ। ਕਰੀਏ ਸ਼ੁਰੂ?
ਹਾਂਜੀ ਹਾਂਜੀ।
ਪਹਿਲੇ ਗੱਲ ਤਾਂ ਜੀ, ਸਾਡੇ ਪਿੰਡ ਦੇ ਵਿੱਚ ਕੂੜਾ ਢੇਰ ਸੁੱਟਣ ਨੂੰ ਕੋਈ ਜਗ੍ਹਾ ਨਹੀਂ ਹੈਗੀ। ਚਾਰੇ ਪਾਸੋਂ ਜਿਹੜੀ ਵੀ ਕੂੜਾ ਕਰਕਟ ਸੁੱਟਦੇ ਆ, ਕੋਈ ਸੜਕਾਂ 'ਤੇ ਸੁੱਟਦਾ, ਕੋਈ ਕਿਤੇ ਖੇਤਾਂ 'ਚ ਸੁੱਟ ਦਿੰਦਾ, ਕੋਈ ਕਿਤੇ, ਇਹਦੇ ਵਾਸਤੇ ਬਹੁਤ ਬਿਮਾਰੀ ਦਾ ਕਾਰਨ ਬਣ ਜਾਂਦਾ ਜੀ। ਇਸ ਕਰਕੇ ਸਾਡੇ ਕੂੜਾ
ਪਰ ਸਰਕਾਰ ਵੱਲੋਂ ਤਾਂ ਇਹ ਉਪਰਾਲੇ ਕੀਤੇ ਜਾ ਰਹੇ ਨੇ, ਕਹਿੰਦੇ ਕਿ ਵੱਡੇ ਵੱਡੇ ਡੰਪ ਵੀ ਬਣਾਏ ਗਏ ਨੇ, ਪਿੰਡ ਦਾ ਕੂੜਾ ਜਾਂ ਸ਼ਹਿਰਾਂ ਦਾ ਕੂੜਾ ਉਸ ਡੰਪਾਂ ਤੇ ਸੁੱਟਿਆ ਜਾਂਦਾ ਤੇ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਪਿੰਡ ਵਾਸੀਆਂ ਲਈ।
ਨਹੀਂ ਸਰ ਜੀ, ਸਾਡੇ ਪਿੰਡ ਦਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿੱਥੇ ਕੂੜਾ ਸੁੱਟਣ ਨੂੰ ਕੋਈ ਜਗ੍ਹਾ ਹੋਵੇ ਜੀ। ਨਾ ਅਸੀਂ ਬਹੁਤ ਬਹੁਤ ਵਾਰੀ ਅਸੀਂ ਜਾ ਕੇ ਫਰਿਆਦ ਵੀ ਕੀਤੀ ਹੈ DC ਸਾਹਿਬ ਨੂੰ ਵੀ ਤੇ ਹੋਰ ਸਾਰੇ ਪਾਸੇ ਕੀਤਾ, ਪਰ ਸਾਡੇ ਪਿੰਡ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਕੂੜਾ ਸੁੱਟਣ ਨੂੰ। ਜਿੱਦਾਂ ਜਿੱਦਾਂ ਸਾਰੇ ਪਾਸੇ ਹੈਗੇ ਆ, ਉਸੇ ਹਿਸਾਬ ਨਾਲ ਕੋਈ ਕਿਤੇ ਸੜਕਾਂ 'ਤੇ ਸੁੱਟ ਦਿੰਦਾ, ਕੋਈ ਖੇਤਾਂ 'ਤੇ ਸੁੱਟ ਦਿੰਦਾ। ਇਹਦੇ ਨਾਲ ਜਦੋਂ ਮੀਂਹ ਪੈਂਦਾ ਬਿਮਾਰੀ ਫੈਲਣ ਦਾ ਡਰ ਰਹਿੰਦਾ ਜੀ। ਬਾਕੀ ਸਾਡੇ ਪਿੰਡ 'ਚ ਕੋਈ ਬੈਂਚ ਨਹੀਂ ਬਹਿਣ ਵਾਸਤੇ ਹੈਗਾ ਜੀ, ਬੱਚਿਆਂ ਵਾਸਤੇ ਕੋਈ ਖੇਡਾਂ ਦੀ ਗਰਾਊਂਡ ਹੈ ਨਹੀਂ ਜੀ ਸਾਡੇ। ਅਸੀਂ ਕਈ ਵਾਰ ਲਿਖ ਲਿਖ ਕੇ ਦੇ ਚੁੱਕੇ ਹਾਂ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਜੀ ਨਾਲ ਜਾ ਕੇ, ਕੋਈ ਗਰਾਊਂਡ ਨਹੀਂ ਹੈਗੀ ਬੱਚਿਆਂ ਦੀ। ਕਿਤੇ ਨਾ ਕਿਤੇ ਕੋਈ ਸੜਕਾਂ 'ਤੇ ਖੇਡਦਾ, ਕੋਈ ਖੇਤ ਜਿਹੜਾ ਖਾਲੀ ਪਿਆ ਉੱਥੇ ਖੇਡਣ ਚੱਲ ਜਾਂਦੇ ਆ ਜੀ।
ਇੱਕ ਪਾਸੇ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਬੱਚਿਆਂ ਨੂੰ ਖੇਡਾਂ ਵਿੱਚ ਪਾਓ, ਨਸ਼ਿਆਂ ਤੋਂ ਦੂਰ ਇਹਨਾਂ ਨੂੰ ਰੱਖੋ, ਦੂਜੇ ਪਾਸੇ ਜਿਹੜੀ ਤੁਸੀਂ ਗਰਾਊਂਡ ਦੀ ਵਿਵਸਥਾ ਕਰ ਰਹੇ ਆ ਉਹ ਪਿੰਡ ਦੇ ਵਿੱਚ ਨਹੀਂ ਹੈ, ਤੇ ਕਿੱਥੋਂ ਤੱਕ ਸਰਕਾਰ ਦੀਆਂ ਇਹ ਜਿਹੜੀਆਂ ਪਹਿਲ ਕਦਮੀਆਂ ਨੇ ਇਹ ਸਹੀ ਮੰਨੀਆਂ ਜਾ ਸਕਦੀਆਂ ਨੇ?
ਨਹੀਂ ਜੀ, ਸਾਡੇ ਪਿੰਡ ਦੀ ਕੋਈ ਸੁਣਵਾਈ ਨਹੀਂ ਹੋਈ, ਨਾ ਤਾਂ ਅੱਜ ਤੱਕ 5, 5.5 ਸਾਲਾਂ ਦੇ ਵਿੱਚ ਨਾ ਕੋਈ ਸਾਨੂੰ ਗਰਾਊਂਡ ਦਾ ਕੋਈ ਦਿੱਤਾ ਤੇ ਨਾ ਹੀ ਸਾਨੂੰ ਕੂੜਾ ਕੂੜ ਸੁੱਟਣ ਦਿੱਤਾ। ਡੰਪ ਕਹਿੰਦੇ ਹੈਗੇ, ਪਰ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਆਈ ਅੱਜ ਤਾਈਂ, ਕੋਈ ਸਹੂਲਤ ਨਹੀਂ। ਹਾਂ, ਗਲੀਆਂ ਬਣੀਆਂ ਜਿਹੜੀਆਂ ਬਲੋਕ ਲੱਗੇ ਆ, ਕੋਈ ਸਾਡੇ ਪਿੰਡ ਦੀਆਂ ਗਲੀਆਂ ਰਹਿੰਦੀਆਂ ਵੀ ਹੈਗੀਆਂ ਜਿਹਦੇ ਵਾਸਤੇ ਅਜੇ ਕੋਈ ਗ੍ਰਾਂਟ ਨਹੀਂ ਆਈ ਸੀ। ਅਜੇ ਬਹੁਤ ਅਧੂਰੇ ਕੰਮ ਪਏ ਸਾਡੇ ਪਿੰਡ ਦੇ। ਉਹਦੇ ਵਿੱਚ ਉਸ ਨਾਤੇ ਦੇ ਵਿੱਚ ਅਸੀਂ ਫਰਿਆਦ ਕਰਦੇ ਹਾਂ, ਸਾਰੀ ਪੰਚਾਇਤ ਮੈਂਬਰ ਸਰਪੰਚ ਸਾਹਿਬ ਖੜੇ ਆ ਜੀ, ਤੇ ਅਸੀਂ ਕਹਿੰਦੇ ਜਲਦੀ ਤੋਂ ਜਲਦੀ ਸਾਡੇ ਪਿੰਡ ਦੀ ਸੁਣਵਾਈ ਹੋਵੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਚੰਚਲ ਰਾਮ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਸਰ, ਵਿਕਾਸ ਦੇ ਕੰਮਾਂ ਨੂੰ ਲੈ ਕੇ ਤੁਸੀਂ ਪਿੰਡ ਵਿੱਚ ਮੋਹਤਬਰ ਵਿਅਕਤੀ ਹੋ ਜੀ?
ਅਸੀਂ ਸਾਰੇ ਇੱਧਰ ਬੇਨਤੀ ਕਰਦੇ ਸਰਕਾਰ ਆਪਣੀ ਨੂੰ, ਕਿਉਂਕਿ ਅਸੀਂ ਤਾਂ ਬੁੜੇ ਹੋ ਗਏ ਜੀ, ਇੱਕ ਸੈਕਿੰਡ, ਬੁੜੇ ਹੋ ਗਏ, ਵਿਕਾਸ ਹੀ ਸਾਨੂੰ ਇਹਨਾਂ ਲੋਕਾਂ ਨਾਲ ਨਾ ਵਿਕਾਸ ਦੇ ਵਿੱਚ ਇਲਾਜ ਆ ਜੀ, ਨਾ ਸਾਡੇ ਏਰੀਏ ਕੋਈ ਇੰਡਸਟਰੀ ਏਰੀਆ ਜਿੱਥੇ ਸਾਡੇ ਬੱਚੇ ਕੰਮ ਕਰ ਸਕਣ।
ਹਾਂਜੀ।
ਠੀਕ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਬਸ ਸਾਨੂੰ ਆਹ ਨਾਲੀਆਂ 'ਚ ਰੱਖਿਆ, ਨਹੀਂ ਤਾਂ ਸਾਡੇ ਪਿੰਡ ਦਾ ਸਰਵਾ ਕਰਵਾ ਕੇ ਤੁਹਾਨੂੰ ਸਕੂਲ ਦੇ ਕੋਲ ਦਿਖਾ ਲੈਂਦੇ ਕਿੰਨਾ ਗੰਦ ਆ, ਬਿਮਾਰੀਆਂ ਬਰਸਾਤ ਆ ਕੇ ਬਿਮਾਰੀਆਂ ਫੈਲਣਗੀਆਂ ਜੀ। ਠੀਕ ਹੈ ਜੀ, ਫਿਰ ਉਹਦੇ ਵਿੱਚ ਕੀ ਫਾਇਦਾ ਜੇ ਸਰਕਾਰ ਸਾਡੀ ਦਾ? ਸਰਕਾਰ ਸਾਡੀ ਕਹਿੰਦੀ ਆਹ ਕੰਮ ਕਰਦੇ, ਆਹ ਕੰਮ ਕਰ, ਜਿੱਦਾਂ ਭਾਈ ਸਾਹਿਬ ਨੇ ਕਿਹਾ ਡੰਪ ਬਣਾਇਆ, ਦੱਸੋ ਕਿਹੜੇ ਪਿੰਡ 'ਚ ਡੰਪ ਬਣਾਏ ਆ? ਬੁੜੀਆਂ ਕਿਤੇ ਮੋਟਰਸਾਈਕਲ 'ਤੇ ਜਾਣਗੀਆਂ ਕੂੜਾ ਸੁੱਟਣ ਉੱਥੇ? 2-3 ਕਿਲੋਮੀਟਰ ਦੇ ਡੰਪ ਬਣਾਏ ਇਹਨਾਂ ਨੇ ਜੇ ਬਣਾਏ, ਲੇਕਿਨ ਸਾਡੇ ਪਿੰਡ 'ਚ ਨਹੀਂ ਬਣਾਇਆ ਜੀ। ਬੁੜੀਆਂ ਉੱਥੇ ਕੂੜਾ ਕਿੱਦਾਂ ਸੁੱਟਣ ਜਾਣ, ਦੱਸੋ ਮੈਨੂੰ ਕੀ ਸਾਧਨ ਹੈ? ਆ ਦੂਸਰੇ ਹੁਣ 2 ਕਿਲੋਮੀਟਰ ਦੇ ਡੰਪ ਬਣਾਇਆ, ਪੈਸੇ ਲੈ ਕੇ ਸੁੱਟ ਦਿੱਤੇ ਆ, ਕੋਈ ਫਾਇਦਾ ਨਹੀਂ, ਇੱਕ ਕਚਰਾ ਨਹੀਂ ਸੁੱਟਿਆ ਉੱਥੇ ਕਿਸੇ ਨੇ। ਚਲੋ ਮੈਂ ਮੌਕਾ ਦਿਖਾਲਦਾ, ਤੋਂ ਸਰਵਾ ਕਰਨਾ ਆ ਕੇ ਪਿੰਡਾਂ ਦਾ, ਠੀਕ ਹੈ ਨਾ ਜੀ। ਲੇਕਿਨ ਨਹੀਂ, ਅਸੀਂ ਨਹੀਂ ਚਾਹੁੰਦੇ, ਮਤਲਬ ਸਾਨੂੰ ਇਹ ਹੈ ਕਿ ਆਹ ਨਾਲੀਆਂ 'ਚ ਰੱਖਿਆ ਇਹਨਾਂ ਨੇ, ਜਦੋਂ ਅਸੀਂ ਜੰਮੇ ਆ, ਬੁੜੇ ਹੋਣ ਲੱਗੇ ਆ, ਮਰ ਚੱਲੇ ਆ, ਵੀ ਨਾਲੀਆਂ ਸਾਰੀ ਉਮਰ ਰੱਖਿਆ, ਵੀ ਨਾਲੀਆਂ ਤੁਹਾਡੀਆਂ ਢਾਈਆਂ ਦੇ ਬਣਾ ਲਈਆਂ, ਢਾਈਆਂ ਦੇ ਬਣਾਤੀਆਂ।
ਸੋ ਨਾਲੀ ਦਾ ਇੱਕ ਮੈਂ ਕੈਮਰਾਮੈਨ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਦ੍ਰਿਸ਼ ਦਿਖਾ ਦਿਓ, ਨਾਲੀ ਜਿਹੜੀ ਹੈ ਇਹ ਕਿੱਦਾਂ ਦਾ ਇੱਥੇ ਕਚਰਾ ਪਿਆ ਹੋਇਆ ਤੇ ਮੱਖੀ ਮੱਛਰ ਨਾਲ ਭਰੀ ਪਈ ਹੈ ਨਾਲੀ, ਤੇ ਕਿੱਦਾਂ ਦੀ ਇਹ ਸਫਾਈ ਦੀ ਸਹੂਲਤ ਇੱਥੇ ਦਿੱਤੀ ਜਾ ਰਹੀ ਹੈ। ਵਿਕਾਸ ਦੀ ਗੱਲ ਕਰੀਏ, ਵਿਕਾਸ ਸਿਰਫ ਇੱਕ ਵਿਅਕਤੀ ਦਾ ਨਾਮ ਤੱਕ ਹੀ ਸੀਮਿਤ ਰਹਿ ਗਿਆ ਪ੍ਰਚਾਰ ਸਰਕਾਰ ਦਾ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਸਰ ਇਸ ਮਾਮਲੇ ਤੇ ਜੀ?
ਦੇਖੋ ਜੀ, ਅਸੀਂ ਤਾਂ ਇਹ ਕਹਿੰਦੇ ਵੀ ਮਤਲਬ ਵੀ ਪਿੰਡ ਦਾ ਜਿਹੜਾ ਕੰਮ ਹੈ ਨਾ ਜੀ, ਗਲੀਆਂ ਨਾਲੀਆਂ, ਇਹ ਤਾਂ ਬਹੁਤ ਹੋਇਆ ਜੀ, ਠੀਕ ਹੈ ਨਾ ਜੀ, ਅਤੇ ਆਪਾਂ ਨੂੰ ਗਰਾਂਟਾਂ ਵੀ ਬਹੁਤ ਮਿਲੀਆਂ, ਪਰ ਜਿਹੜੇ ਮੇਨ ਕੰਮ ਆ ਨਾ ਜੀ ਸਾਡੇ ਉਹ ਪਿੰਡ ਦੇ ਰਹਿੰਦੇ ਆ ਜੀ। ਜਿੱਦਾਂ ਬੱਚਿਆਂ ਨੂੰ ਖੇਡਣ ਲਈ ਗਰਾਊਂਡ ਹੈ ਨਹੀਂ ਜੀ, ਸਕੂਲ ਦੇ ਕੋਲ ਕੂੜਾ ਬਹੁਤ ਆ, ਬੱਚਿਆਂ ਨੂੰ ਬਿਮਾਰੀ ਲੱਗਣ ਦਾ ਵੀ ਡਰ ਹੈ ਜੀ। ਸਾਡੇ ਪਿੰਡ ਦੀ ਸ਼ਮਸ਼ਾਨ ਘਾਟ ਆ ਜੀ, ਉਹ ਸਾਰੇ ਪਿੰਡ ਦੀ ਸਾਂਝੀ ਆ ਜੀ, ਉਹਦੀ ਚਾਰ ਦੀਵਾਰੀ ਦਾ ਕੋਈ ਅਰੇਂਜਮੈਂਟ ਨਹੀਂ ਹੈਗਾ ਜੀ। ਅਤੇ ਬਾਕੀ ਇਹ ਬੈਠਣ ਨੂੰ ਬੰਚ, ਪਿੰਡ 'ਚ ਲਾਈਟਾਂ ਲੂਟਾਂ ਵੀ ਦਾ ਕੋਈ ਪ੍ਰਬੰਧ ਹੈ ਨਹੀਂ ਜੀ।
ਜਦੋਂ ਵੀ
ਨੌਜਵਾਨ ਪੜ੍ਹੇ ਲਿਖੇ ਆ ਜੀ, ਉਹਨਾਂ ਨੂੰ ਨੌਕਰੀ ਨੁਕਰੀ ਦਾ ਕੋਈ ਪ੍ਰਬੰਧ ਵੀ ਹੋਣਾ ਚਾਹੀਦਾ ਜੀ।
ਪਰ ਸਰਕਾਰ ਤਾਂ ਕਹਿ ਰਹੀ ਨੌਕਰੀਆਂ ਦੇ ਰਹੇ ਹਾਂ ਅਸੀਂ,
ਨਹੀਂ, ਸਾਡੇ ਪਿੰਡ 'ਚ ਨਹੀਂ ਹਜੇ ਕਿਸੇ ਨੂੰ ਨੌਕਰੀ ਮਿਲੀ ਜੀ। ਹਾਂਜੀ, ਸਾਡੇ ਪੜ੍ਹੇ ਲਿਖੇ ਮੁੰਡੇ ਬਹੁਤ ਆ ਜੀ, ਨੌਕਰੀ ਨਹੀਂ ਕਿਸੇ ਨੂੰ ਮਿਲੀ ਜੀ।
ਨੌਕਰੀ ਨਹੀਂ ਮਿਲੀ।
ਹਾਂਜੀ,
ਕਿਹੜੇ ਕੰਮ ਹੋਰ ਪਿੰਡ ਦੇ ਵਿੱਚ ਸੋਚਦੇ ਹੋ ਕਿ ਹੋਣੇ ਚਾਹੀਦੇ ਆ ਜੀ?
ਜਿੱਦਾਂ ਸਾਡੇ ਪਿੰਡ 'ਚ ਦੱਸਿਆ ਵੀ ਗਰਾਊਂਡ ਹੋਣੀ ਚਾਹੀਦੀ ਬੱਚਿਆਂ ਦੇ ਖੇਡਣ ਵਾਸਤੇ ਜੀ, ਜਿਹੜੇ ਬੱਚੇ ਨਸ਼ਿਆਂ ਵੱਲ ਨੂੰ ਜਾਂਦੇ ਆ ਜੀ, ਉਹ ਜਾ ਕੇ ਗਰਾਊਂਡ 'ਚ ਖੇਡਣ ਜੀ, ਇੱਧਰ ਨੂੰ ਧਿਆਨ ਉਹਨਾਂ ਦਾ ਹੋਵੇ ਜੀ। ਠੀਕ ਹੈ ਜੀ। ਬਾਕੀ ਜਿੱਦਾਂ ਸ਼ਮਸ਼ਾਨ ਘਾਟ ਆ ਜੀ, ਉਹ ਆਵਾ ਕੌਣ ਡੰਗਰ ਘੁੰਮਦੇ ਆ, ਉਹਦੀ ਚਾਰ ਦੀਵਾਰੀ ਹੋਣੀ ਚਾਹੀਦੀ ਆ, ਬੂਟੇ ਲੱਗੇ ਆ, ਲਾਏ ਹੋਏ ਜੀ ਅਸੀਂ। ਠੀਕ ਹੈ ਜੀ। ਬਾਕੀ ਢੇਰ ਆ ਜੀ, ਉਹ ਮੰਨ ਲਓ ਇਹ ਪੱਕੀਆਂ ਦੇ ਕੋਈ ਘਰਾਂ 'ਚ ਇੱਦਾਂ ਸੁੱਟੇ ਆ ਜੀ, ਉਹਦੇ ਵਾਸਤੇ ਅਰੇਂਜਮੈਂਟ ਹੋਣਾ ਚਾਹੀਦਾ। ਇਹ ਦਰਅਸਲ ਇਹ ਆ ਸਾਡੇ ਪਿੰਡ 'ਚ ਮੰਨ ਲਓ ਵੀ ਜ਼ਮੀਨ ਹੈ ਨਹੀਂ ਜੀ ਪੰਚਾਇਤ ਦੀ, ਪੰਚਾਇਤ ਦੀ ਨਹੀਂ ਜ਼ਮੀਨ ਹੋਣ ਕਰਕੇ ਥੋੜ੍ਹਾ ਜਿਹਾ ਸਾਨੂੰ ਇੱਥੋਂ ਵੀ ਘਾਟ ਪੈਂਦੀ ਹੈ ਜੀ।
ਅੱਛਾ ਜੀ। ਤੇ ਜੇ ਗੱਲ ਸਿਹਤ ਪੱਖੋਂ ਕਰੀਏ ਤਾਂ ਕਿੱਦਾਂ ਦੀ ਇਹ ਸਹੂਲਤ ਹੈ? ਕੋਈ ਮੈਡੀਕਲ ਹੈਗੀ ਸੰਸਥਾ ਇੱਥੇ ਕੋਈ ਬਣੀ?
ਉਹ ਤਾਂ ਮੰਨ ਲਓ ਸਾਡੇ ਡਿਸਪੈਂਸਰੀ ਹੈਗੀ, ਵਧੀਆ ਡਾਕਟਰ ਹੈ ਜੀ, ਦਵਾਈਆਂ ਵਧੀਆ ਮਿਲਦੀਆਂ। ਵੈਸੇ ਜਿੱਦਾਂ ਹੁਣ ਨਾਲੀਆਂ 'ਚ ਕੀੜੇ ਮਕੌੜੇ ਬਿਮਾਰੀਆਂ ਤਾਂ ਲੱਗਣੀਆਂ ਹੈ ਜੀ, ਪਾਣੀ ਦਾ ਨਿਕਾਸ ਬਹੁਤ ਘੱਟ ਆ ਜੀ, ਛੱਪੜ ਹੈ ਛੋਟਾ ਆ। ਹਾਂਜੀ, ਉਹਨੂੰ ਮਤਲਬ ਖੁੱਲ੍ਹਾ ਕੀਤਾ ਜਾਵੇ, ਪਾਣੀ ਹੋਰ ਵਧੀਆ ਉੱਧਰ ਨੂੰ ਜਾਵੇ ਜੀ, ਫਿਰ ਹੋ ਸਕਦਾ ਜੀ।
ਹੋਰ ਸਕੂਲ ਦੀ ਪੜ੍ਹਾਈ ਦੀ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ ਕਿ ਕਿੰਨਵੀਂ ਤੱਕ ਸਕੂਲ ਹੈਗਾ ਪਿੰਡ 'ਚ?
ਸਾਡੇ ਪਿੰਡ 'ਚ ਪੰਜਵੀਂ ਦੇ ਹੀ ਆ ਜੀ, ਦੂਸਰੇ ਰਾਣੇ ਹੈਗਾ ਸਕੂਲ, ਉਹ 11ਵੀਂ ਪਲੱਸ 2 ਦੇ ਹੀ ਆ ਜੀ। ਅਤੇ ਇੱਥੇ ਵੀ ਮਤਲਬ ਬੱਚੇ ਛੋਟੇ ਆ ਜੀ ਅਤੇ ਨਾਲੇ ਢੇਰ ਸੁੱਟਦੇ, ਢੇਰ ਦਾ ਬਹੁਤ ਬੁਰਾ ਹਾਲ ਹੈ।
ਅੱਛਾ, ਸਕੂਲ ਦੇ ਨਾਲ ਹੀ ਢੇਰ ਲੱਗਾ ਹੋਇਆ।
ਹਾਂਜੀ ਹਾਂਜੀ, ਮੌਕੇ 'ਤੇ ਦੇਖ ਸਕਦੇ।
ਕੌਣ ਸੁੱਟਦਾ ਕੂੜਾ ਉੱਥੇ ਜੀ?
ਉਹ ਆਮ ਜਨਤਾ ਜੀ, ਜੇ ਕਿਹਨੂੰ ਡੱਕੀ, ਜ਼ਿਮੀਂਦਾਰਾਂ ਖੇਤਾਂ ਸਿੱਟੀ ਜਾਂਦੇ ਆ ਜੀ। ਜਿਹਨੂੰ ਡੱਕੀ ਅਗਲਾ ਲੜ ਪੈਂਦਾ ਜੀ, ਤੁਸੀਂ ਕੌਣ ਹੁੰਦੇ ਆ, ਢੇਰ ਲਈ ਜਗ੍ਹਾ ਕਹਿੰਦੇ ਦਿਓ, ਜਗ੍ਹਾ ਦੇਈਏ ਕਿੱਥੇ, ਪੰਚਾਇਤ ਕੋਲ ਜਗ੍ਹਾ ਹੈ ਨਹੀਂ ਜੀ। ਹਾਂਜੀ
ਪਰ ਜਿਹੜੇ ਵੀ ਸੁੱਟ ਕੇ ਜਾਂਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ, ਜਿੱਥੇ ਸਿੱਖਿਆ, ਜਿੱਥੇ ਬੱਚੇ ਨੇ ਪੜ੍ਹ ਕੇ ਦੇਸ਼ ਦੀ ਸੇਵਾ ਕਰਨੀ ਹੈ, ਆਪਣੇ ਪਿੰਡ ਦਾ ਨਾਮ ਉੱਚਾ ਕਰਨਾ, ਉਸੇ ਜਗ੍ਹਾ ਨੂੰ ਹੀ ਗੰਦਗੀ ਦਾ ਢੇਰ ਲਾ ਦਿੱਤਾ ਗਿਆ।
ਹਾਂਜੀ ਹਾਂਜੀ। ਦੇਖੋ ਸਰ, ਅਸੀਂ ਤਾਂ ਬਹੁਤ ਵਾਰੀ ਲਿਖ ਲਿਖ ਕੇ ਵੀ ਲਾਇਆ ਵੀ ਇੱਥੇ ਕੂੜਾ ਸੁੱਟਣਾ ਮਨਾ ਹੈ, ਪਰ ਉਹ ਦੂਏ ਸਾਡੇ ਗਲ ਪੈਂਦੇ ਵੀ ਤੁਸੀਂ ਕੌਣ ਹੁੰਦੇ ਲਿਖ ਕੇ ਲਾਉਣੇ ਵਾਲੇ, ਵੀ ਸਿੱਟੀਏ ਕਿੱਥੇ, ਤੁਹਾਡੇ ਘਰ ਸਿੱਟੀਏ, ਵੀ ਜਗ੍ਹਾ ਦਿਓ ਸਾਨੂੰ। ਅਸੀਂ ਜਗ੍ਹਾ ਤਾਂ ਹੀ ਦੇਵਾਂਗੇ ਜੇ ਸਾਡੇ ਕੋਲ ਜਗ੍ਹਾ ਹੋਵੇ ਤਾਂ ਜੀ। ਪੰਚਾਇਤ ਕੋਲ ਜਗ੍ਹਾ ਹੈ ਨਹੀਂ ਜੀ। ਹਾਂ, ਜ਼ਮੀਨਾਂ ਹੈਗੀਆਂ ਲੋਕਾਂ ਨੂੰ ਦੱਬੀਆਂ ਆ, ਉਹ ਤਾਂ ਕੋਈ ਮਰਬੇਬੰਦੀ ਹੋਊਗੀ ਤਾਂ ਨਿਕਲ ਸਕਦੀਆਂ ਜੀ।
ਤੁਹਾਡੀ ਪੰਚਾਇਤੀ ਜਗ੍ਹਾ ਦੱਬੀ ਗਈ ਹੈ ਪਿੰਡ ਦੀ?
ਹੈਗੀਆਂ ਜੀ, ਪਿੰਡ 'ਚ ਦੱਬੀਆਂ ਜੀ, ਮਤਲਬ ਸ਼ਾਮਲਾਟਾਂ ਹੈਗੀਆਂ। ਹਾਂਜੀ, ਕੂੜਾ ਸੁੱਟਣ ਨੂੰ ਜਗ੍ਹਾ ਮਿਲ ਸਕਦੀ ਆ।
ਸਰਕਾਰ ਦਾ ਉਪਰਾਲਾ ਸੀ ਕਿ ਜਿਹੜੀਆਂ ਪੰਚਾਇਤੀ ਜਗ੍ਹਾ ਹੈਗੀਆਂ ਨੇ, ਦੱਬੀਆਂ ਹੋਈਆਂ ਨੇ ਜਾਂ ਕਬਜ਼ੇ ਕੀਤੇ ਹੋਏ ਨੇ, ਉਹ ਖਾਲੀ ਕਰਵਾਏ ਜਾਣ। ਤੁਹਾਡੇ ਪਿੰਡ ਦੀ ਜਗ੍ਹਾ ਨਹੀਂ ਖਾਲੀ ਕਰਵਾਈ ਗਈ?
ਨਹੀਂ, ਅਸੀਂ ਹਜੇ ਕੋਈ ਲਿਖਤੀ ਰੂਪ 'ਚ ਨਹੀਂ ਦਿੱਤਾ ਜੀ, ਨਾ ਕਿਸੇ ਮਹਿਕਮੇ ਨੂੰ।
ਅੱਛਾ ਜੀ,
ਹਾਂਜੀ, ਹੁਣ ਗਾਹਾਂ ਲਿਖ ਕੇ ਦੇਵਾਂਗੇ, ਫਿਰ ਉਹਦਾ ਉਪਰਾਲਾ ਭਾਵੇਂ ਹੋਏਗਾ ਜੀ।
ਠੀਕ ਹੈ।
ਹਾਂਜੀ, ਅਪੀਲ ਇਹ ਅਸੀਂ ਇਹ ਕਹਿੰਦੇ ਵੀ ਜਿੱਦਾਂ ਮੰਨ ਲਓ ਵੀ ਕੋਈ ਆਪਣੇ ਵੱਲੋਂ ਮੰਨ ਲਓ ਵੀ ਗੌਰਮੈਂਟ ਪਿੰਡ 'ਚ ਦੋ ਖੇਤ ਲੈ ਕੇ ਦੇ ਸਕਦੀ ਬੱਚਿਆਂ ਨੂੰ ਖੇਡਣ ਵਾਸਤੇ, ਢੇਰਾਂ ਦੀ ਥੋੜ੍ਹਾ ਬਹੁਤ ਪ੍ਰਬੰਧ ਕਰ ਸਕਦੇ ਆ ਜੀ।
ਹੋਰ ਕੀ ਅਪੀਲ ਕਰਨੀ ਚਾਹੁੰਦੇ ਸਰਕਾਰ ਨੂੰ?
ਅਤੇ ਇਹ ਗੌਰਮੈਂਟ ਵੱਲੋਂ ਅਸੀਂ ਉਮੀਦ ਕਰਦੇ ਵੀ ਇਹ ਸਾਨੂੰ ਜ਼ਰੂਰ ਕੀਤੀਆਂ ਜਾਣ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸਰ ਜੀਵਨ ਸਿੰਘ ਨਾਮ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੇ ਐਸੇ ਪਿੰਡ ਦੇ ਅਹਿਰਾਣਾ ਖੁਰਦ ਦੇ ਰਹਿਣ ਵਾਲੇ ਹਾਂ ਜੀ। ਆਪਣੀ ਇੱਥੇ ਛੋਟੀ ਜਿਹੀ ਸ਼ੌਪ ਆ ਤੇ ਆਪਾਂ ਦੁਕਾਨਦਾਰ, ਆਪਣਾ ਦੁਕਾਨ ਦਾ ਕੰਮ ਕਰਦੇ।
ਅੱਛਾ ਜੀ, ਤੁਹਾਡੀ ਡਿਵਿੱਡੇ ਰਾਣੇ ਸ਼ਾਪ?
ਹਾਂਜੀ ਹਾਂਜੀ, ਵੱਡੇ ਸੰਧੂ ਬਰਤਨ ਸਟੋਰ ਆ ਜੀ ਆਪਣਾ।
ਠੀਕ ਹੈ ਜੀ। ਕਿੱਦਾਂ ਦਾ ਮਾਹੌਲ ਦੇਖਦੇ ਹੋ ਬਾਜ਼ਾਰ ਦੇ ਵਿੱਚ, ਜੇ ਗੰਦਗੀ ਦੀ ਗੱਲ ਹੋਈ ਹੈ ਜਾਂ ਕੋਈ ਹੋਰ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੇ ਇਹ ਗੰਦਗੀ ਤਾਂ ਹੁਣ ਦੇਖੋ ਜੀ, ਪਿੰਡ ਦੇ ਚਾਰੇ ਪਾਸੇ ਆਪਾਂ ਜੇ ਨਿਗਾਹ ਮਾਰੀਏ, ਜਾ ਕੇ ਦੇਖੀਏ, ਮਤਲਬ ਚਾਰੇ ਪਾਸੇ ਹੀ ਢੇਰ ਲੱਗੇ ਪਏ ਆ ਗੰਦਗੀ ਦੇ, ਔਰ ਸਰਕਾਰ ਵੱਲੋਂ ਕੋਈ ਵੀ ਸਾਨੂੰ ਹੈਲਪ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ, ਵੀ ਜਾਂ ਉਹਨੂੰ ਆਪਾਂ ਕੋਈ ਗੱਡੀ ਦੀ ਹੈਲਪ ਕਰ ਦਈਏ ਜਾਂ ਕੋਈ ਹੋਰ ਜਿੱਥੇ ਡੰਪ ਬਣਿਆ ਹੈ ਉਹਨੂੰ ਗੱਡੀ 'ਚ ਲੋਡ ਕਰਕੇ ਜਾਂ ਕਿਸੇ ਪਾਸੇ ਉਹਨੂੰ ਸਿੱਟ ਸਕੀਏ। ਇੱਦਾਂ ਦੀ ਸਰਕਾਰ ਵੱਲੋਂ ਸਾਨੂੰ ਕੋਈ ਹੈਲਪ ਨਹੀਂ ਹੋ ਰਹੀ। ਜਦੋਂ ਉਸ ਬੱਚੇ ਸਕੂਲ 'ਚ ਪੜ੍ਹਨ ਜਾਂਦੇ ਆ, ਉੱਧਰਲੇ ਪਾਸੇ ਦੇਖੋ ਜਾ ਕੇ, ਉੱਧਰਲੇ ਪਾਸੇ ਵੀ ਢੇਰ ਲੱਗਾ ਹੋਇਆ। ਜਿਹੜਾ ਪਲੱਸ 2 ਤੱਕ ਸਕੂਲ ਬਣਿਆ ਹੋਇਆ, ਉਹਦੇ ਇੱਕ ਲਾਗੇ ਛੋਟੀ ਜਿਹੀ ਚੋਈ ਹੈ ਜੀ, ਇੱਕ ਪੁਲੀ ਆ ਛੋਟੀ ਜਿਹੀ, ਉਹ ਲੋਕਾਂ ਨੇ ਢੇਰ ਸਿੱਟ ਸਿੱਟ ਕੇ ਨਾ ਜਿਹੜੀ ਉਹ ਬੰਦ ਕਰ ਦਿੱਤੀ ਹੋਈ ਆ। ਤੇ ਮਤਲਬ ਆਉਣ ਵਾਲੇ ਟਾਈਮ 'ਚ ਅਗਰ ਬਾਰਿਸ਼ ਆਉਂਦੀ ਆ ਤੇ ਕੋਈ ਮੁਸ਼ਕਲ ਆਉਂਦੀ ਆ ਤਾਂ ਉਹ ਪੁਲੀ ਮਤਲਬ ਕਿ ਨਹੀਂ ਖੁੱਲੀ, ਰਸਤਾ ਖੁੱਲ੍ਹਿਆ ਨਹੀਂ, ਉਹ ਪਾਣੀ ਦਾ ਨਿਕਾਸ ਤੱਕ ਵੀ ਬੰਦ ਕਰ ਦਿੱਤਾ। ਤੇ ਜੇ ਕਿਸੇ ਨੂੰ ਅਸੀਂ ਕਹਿੰਦੇ ਨਾ ਵੀ ਤੁਸੀਂ ਇਹ ਕਿਉਂ ਸਿੱਟਦੇ ਆ, ਉਹ ਕਹਿੰਦੇ ਤੇਰੇ ਮਾਮੇ ਦੀ ਜਗ੍ਹਾ ਆ, ਤੂੰ ਕੌਣ ਲੱਗਦਾ ਇਹ ਜਗ੍ਹਾ ਦਾ, ਇਹ ਤਾਂ ਸ਼ਾਮਲਾਟ ਫਲਾਨਾ। ਉਹ ਮਤਲਬ ਲੋਕੀ ਇੱਦਾਂ ਦੀਆਂ ਗੱਲਾਂ ਕਰਦੇ ਆ। ਅਸੀਂ ਕਹਿੰਦੇ ਸਰਕਾਰ ਹੀ ਕੱਲ੍ਹ ਨੂੰ ਕੋਈ ਸਾਨੂੰ ਇੱਦਾਂ ਦਾ ਕੋਈ ਉਪਰਾਲਾ ਕਰੇ ਜਿਹੜਾ ਕਿ ਸਾਡੇ ਹੱਕ ਵਿੱਚ ਹੋਵੇ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਹੋਰ ਸਰ?
ਬਸ ਇਹੀ ਬੇਨਤੀ ਕਰਦੇ ਜੀ, ਮਤਲਬ ਸਾਡੀ ਜਿਹੜੀ ਸਰਕਾਰ ਹੈ, ਅਸੀਂ ਬੱਚਿਆਂ ਵਾਸਤੇ ਗਰਾਊਂਡ ਮੰਗਦੇ, ਬੱਚੇ ਸਾਡੇ ਖੇਲਣ, ਬੱਚੇ ਸਾਡੇ ਨਾਲ ਨੌਕਰੀਆਂ ਮਿਲਣ, ਠੀਕ ਹੈ ਨਾ ਜੀ।
ਹਾਂਜੀ ਹਾਂਜੀ।
ਬਸ ਆਹੀ ਚੀਜ਼ਾਂ ਸਾਡੇ ਬੱਚਿਆਂ ਨੂੰ ਕੁਛ ਤੋਂ। ਇੱਕ ਤਾਂ ਸਰਕਾਰ ਸਾਡੀ ਕਹਿੰਦੀ ਨਸ਼ਾ ਛਡਾਓ, ਨਸ਼ਾ ਕਿੱਥੇ ਛਡਾਉਣ, ਬੱਚੇ ਖੇਲਣ ਕਿੱਥੇ, ਬੱਚਿਆਂ ਨੂੰ ਘਰ ਰਹਿਣ ਬਹੁਤ ਮੁਸ਼ਕਲ ਆ। ਬਸ ਆਹ ਸਾਡੀ ਸਰਕਾਰ ਮੂਹਰੇ ਬੇਨਤੀ ਆ ਵੀ ਜਾਂ ਸਾਡੇ ਪਿੰਡ ਦੀ ਮਰੱਬੇਬੰਦੀ ਕਰਾਉਣ ਤਾਂ ਹੀ ਕੋਈ ਜ਼ਮੀਨ ਨਿਕਲੂ। ਜੇ ਮੌਜੂਦਾ ਸਰਕਾਰ ਨੂੰ ਕਹਿੰਦੇ ਆ, ਸਰਕਾਰ ਕਹਿੰਦੀ ਇਹਦੇ ਬਾਰੇ ਕੁਛ ਕਰ ਨਹੀਂ ਸਕਦੇ। ਦੱਸੋ ਮੌਜੂਦਾ ਸਰਕਾਰ ਨਹੀਂ ਕਰ ਸਕਦੀ, ਕੌਣ ਕਰੂਗਾ? ਤੁਸੀਂ ਕਰੋਗੇ, ਮੈਂ ਕਰੂੰਗਾ? ਜੇ ਮੌਜੂਦਾ ਸਰਕਾਰ ਕੋਲ ਸਵਾਲ ਕੁਐਸਚਨ ਕਰਦੇ ਲਿਆ ਵੀ ਸਾਡੇ ਬਸ ਸਾਨੂੰ ਗਰਾਊਂਡ ਵਾਸਤੇ ਜਗ੍ਹਾ, ਜੇ ਕਹਿੰਦੇ ਅਸੀਂ ਵਜ੍ਹਾ ਕੁਛ ਨਹੀਂ ਕਰ ਸਕਦੇ, ਕੌਣ ਕਰੂੰਗਾ ਜੀ?
ਸਰਪੰਚ ਸਾਹਿਬ, ਪਿੰਡ ਦੇ ਵਿੱਚੋਂ ਕੋਈ NRI ਭਰਾ ਵੀ ਹੋਣਗੇ ਜਾਂ ਪਿੰਡ ਦੇ ਵਿੱਚੋਂ ਬਾਹਰ ਵੀ ਜਾ ਕੇ ਸੈਟਲਡ ਹੋਏ ਹੋਣਗੇ, ਉਹਨਾਂ ਵੱਲੋਂ ਵੀ ਕੋਈ ਮਾਲੀ ਸਹਾਇਤਾ ਨਹੀਂ ਕੀਤੀ ਜਾ ਰਹੀ ਪਿੰਡ ਵਾਸਤੇ?
ਉਹ ਹੈਗੀ ਥੋੜ੍ਹੀ ਬਹੁਤ ਹੁੰਦੀ ਹੈ, ਜਿੱਦਾਂ ਸ਼ਮਸ਼ਾਨ ਘਾਟ ਵਿੱਚ ਕਮਰੇ ਬਣਾਏ ਆ ਜੀ, ਗੇਟ ਗੂਟ ਬਣਵਾਏ ਆ, ਉਹ ਤਾਂ ਹੈਗੀ।
ਹਾਂਜੀ।
ਮਤਲਬ ਪਿੰਡ ਵਿੱਚ ਨਹੀਂ ਕੋਈ ਮਤਲਬ ਇੱਦਾਂ ਦਾ ਬੰਦਾ, ਜਾਂ ਇੱਕ ਗੱਡੀ ਮਤਲਬ ਐਨ ਵੱਲੋਂ ਮਤਲਬ ਵੀ ਲੈ ਕੇ ਦਿੱਤੀ ਹੈ ਜੀ।
ਅੱਛਾ ਜੀ।
ਹਾਂਜੀ, ਮਤਲਬ ਵੀ ਮੁੰਡਾ ਆਪਣੇ ਪੰਜਾਬੀ ਡਰਾਈਵਰੀ ਇਹ ਕਰਦੇ ਆ ਜੀ, ਅਤੇ ਇਹ ਜਦੋਂ ਵੀ ਹੁੰਦੇ ਕੋਈ ਇੱਦਾਂ ਦਾ ਦੁਰਘਟਨਾ, ਆਪਣੀ ਗੱਡੀ ਲੈ ਕੇ ਚੱਲ ਜਾਈਦਾ ਜੀ, ਉਹ ਵੀ
ਅੱਛਾ ਜੀ।
ਬਾਕੀ ਇਹ ਸੇਵਾ ਹੀ ਕਰਦੇ ਆ ਜੀ।
ਫਰੀ ਆ ਜੀ, ਸੇਵਾ ਜੀ ਇਹ, ਉੱਦਾਂ ਦਾ ਕੋਈ ਹੈ ਨਹੀਂ। ਹਾਂਜੀ,
ਕੀ ਨਾਮ ਹੈ ਜੀ?
ਮੈਂ ਕੁਲਵਿੰਦਰ ਲਾਲ ਪੰਚ ਜੀ, ਪਿੰਡ ਅਹਿਰਾਣਾ ਖੁਰਦ ਤੋਂ ਜੀ।
ਕਿਹੜੇ ਪਿੰਡ ਤੋਂ ਜੀ? ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਨਾਲੀਆਂ ਗਲੀਆਂ ਨਾਲੀ ਦਾ ਹਾਲਤ ਦੇਖ ਹੀ ਲਿਆ ਤੁਸੀਂ। ਸਾਡੇ ਮੇਨ ਮੁੱਦਾ ਤਾਂ ਇਹ ਜਿਹੜਾ ਗੰਦ ਸਿੱਟਦੇ ਢੇਰਾਂ ਦਾ ਜੀ। ਬਾਕੀ ਅਸੀਂ ਡਿਫੈਂਸ ਦੀ ਵੀ ਸਾਡੇ NRI ਵੀਰਾਂ ਨੇ ਬਣਾਈ ਹੈ ਜੀ। ਸਰਪੰਚ ਸਾਹਿਬ ਨਾਲ ਹੋ ਕੇ ਇਹਨਾਂ ਨੇ ਬੜੀ ਮਿਹਨਤ ਕੀਤੀ ਆ। ਸਾਡਾ ਕਲੱਬ ਬਣਿਆ ਸੀ, ਭਗਤ ਸਿੰਘ ਸਪੋਰਟ ਕਲੱਬ ਬਣਿਆ ਜੀ, ਉਹਨਾਂ ਨੂੰ ਗੱਡੀ ਦਿੱਤੀ ਆ।
ਓਕੇ ਕਰਦੇ ਤੂੰ ਕੋਈ ਓਕੇ ਹੀ ਆ, ਮੈਂ ਖੁੱਲ ਨਹੀਂ ਰਿਹਾ ਹੈਗਾ, ਨੈਟ ਥੋੜੀ ਪ੍ਰੋਬਲਮ ਆ।
ਸਾਡੇ ਤੋਂ ਇੱਥੇ 5-6 ਕਿਲੋ ਦਾ ਐਕਸੀਡੈਂਟ ਹੋ ਜਾਵੇ, ਕੋਈ ਗਰੀਬ ਬੰਦਾ ਹਸਪੀਟਲ ਨਹੀਂ ਪਹੁੰਚ ਸਕਦਾ, ਅਸੀਂ ਖੁਦ ਸੇਵਾ ਸਾਡੇ ਮੁੰਡਾ ਕਲੱਬ ਦੇ ਜਾਂ ਮੈਂ ਜਾ ਕੇ ਅਸੀਂ ਹਸਪੀਟਲ ਪਹੁੰਚਾਉਂਦੇ ਹਾਂ ਜੀ।
ਹਾਂ, ਖੁੱਲਿਆ ਨਹੀਂ। ਉਹ ਕੋਈ ਗੱਲ ਨਹੀਂ, ਫੋਟੋ ਚੇਂਜ ਕਰਦੀ ਆ ਹੈਗੀ ਤਾਂ ਕੋਈ ਬਜਰੰਗ ਬਲੀ ਦੀ।
ਡਿਫੈਂਸ 'ਚ ਅਸੀਂ NRI ਵੀਰਾਂ ਕੋਲ ਮੰਗ ਮੰਗ ਪੈਸੇ ਡਿਫੈਂਸ ਦਵਾਈਆਂ ਵੀ ਲਿਆਉਂਦੇ ਹਾਂ, ਕੈਂਪ ਵੀ ਲਗਾਈ ਜਾਂਦੇ ਆ ਅਤੇ ਕਬਰਾਂ ਵਿੱਚ ਵੀ ਸਾਡੇ ਵੀਰਾਂ NRI ਵੀਰਾਂ ਨੇ ਪੈਸਾ ਕਾਫੀ ਲਾਇਆ, ਸਾਡੇ ਗੇਟ ਵੀ ਬਣਾਇਆ, ਹੋਰ ਵੀ ਆ, ਪਿੰਡ 'ਚ ਵੀ ਗਰੀਬਾਂ ਦੀ ਸੇਵਾ ਉਹੀ ਕਰਦੇ ਜੀ।
ਬਸ ਠੀਕ ਆ।
ਬਾਕੀ ਮੇਨ ਮੁੱਦਾ ਇਹ ਢੇਰਾਂ ਦਾ ਜੀ, ਇਹ ਉਹਨਾਂ ਗੰਦਗੀ ਉਹਨਾਂ ਬਿਮਾਰੀਆਂ ਫੈਲਦੀਆਂ ਜੀ। ਸਰਕਾਰ ਨੂੰ ਇਹੀ ਬੇਨਤੀ ਕਰਦੇ ਸਾਨੂੰ ਕੋਈ ਜਗ੍ਹਾ ਦਿੱਤੀ ਜਾਵੇ, ਇਹ ਸਮੱਸਿਆ ਹੱਲ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ।
ਬਾਕੀ ਹੋਰ ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਜੀ।
ਹਾਂਜੀ
ਸਭ ਅਸੀਂ ਜਿੰਨੇ ਵੀ 10 ਮੈਂਬਰ ਆ ਜੀ, ਸਭ ਇੱਕੋ ਮਤਲਬ ਸਾਰ ਚੱਲਦੇ ਆ ਜੀ। ਕੋਈ ਇੱਦਾਂ ਦਾ ਨਹੀਂ ਵੀ ਕੋਈ ਪਿੰਡ 'ਚ ਪਾਰਟੀਬਾਜ਼ੀ ਆ, ਪੰਚਾਇਤ ਕਰਦੀ ਐ ਕਰਦੀ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਜੀ।
ਮੈਂ ਕਿਹਾ ਚੱਲਦੇ
ਸਰ, ਤੁਹਾਡੇ ਸਰਪੰਚੀ ਦੌਰਾਨ ਪਿੰਡ ਦੀਆਂ ਕਿੰਨੀਆਂ ਗਲੀਆਂ ਬਣ ਚੁੱਕੀਆਂ?
ਸਾਡੀ ਮਤਲਬ ਦੌਰਾਨ ਜੀ ਤਕਰੀਬਨ ਪੂਰਾ ਪਿੰਡ ਹੀ ਪੱਕਾ ਹੋਇਆ ਜੀ।
ਪੱਕਾ ਹੋ ਗਿਆ।
ਹਾਂਜੀ, ਜਿਹੜੀ ਮਤਲਬ ਅਸੀਂ ਸ਼ਮਸ਼ਾਨ ਘਾਟ ਨੂੰ ਨਾ ਸੜਕ ਬਣਾਈ ਆ ਜੀ, ਇਹ ਦੂਸਰੇ ਪਿੰਡ ਅਸੀਂ ਮਤਲਬ ਦਾਗ ਦੇਈ ਦੇ ਸੀ, ਇੰਨਾ ਬੁਰਾ ਹਾਲ ਸੀ ਜੀ। ਇਹ ਤਾਂ ਮਤਲਬ ਕਿਲੋਮੀਟਰ ਇੱਕ ਸੜਕ ਬਣਾਈ ਹੈ ਜੀ।
ਅੱਛਾ।
ਹਾਂਜੀ, ਹੁਣ ਮਤਲਬ ਇਹ ਤਕਰੀਬਨ ਕੁਛ ਕੰਮ ਰਹਿੰਦੇ ਆ ਜੀ, ਬਾਕੀ ਤਕਰੀਬਨ ਪਿੰਡ ਦੇ ਤਾਂ ਮਤਲਬ ਕੰਮ ਬਹੁਤ ਹੋਇਆ ਵਿਕਾਸ।
ਆਹੀ ਮੇਨ ਸਮੱਸਿਆ ਆਹੀ ਢੇਰਾਂ ਦੀ ਹੈ ਜੀ।
ਹਾਂਜੀ
ਜੇ ਗੱਲ ਕਰੀਏ ਵਿਧਾਨ ਸਭਾ ਹਲਕੇ ਦੀ, ਡਾਕਟਰ ਰਾਜਕੁਮਾਰ ਇੱਥੋਂ ਵਿਧਾਇਕ ਰਹੇ ਸੀ, ਜੋ ਹੁਣ MP ਬਣ ਚੁੱਕੇ ਨੇ, ਤੇ ਇਹ ਸੀਟ ਜਿਹੜੀ ਹੈ ਦੁਬਾਰਾ ਚੋਣ ਹੋਏਗੀ, ਤੇ ਕਿੱਦਾਂ ਦਾ ਉਮੀਦਵਾਰ ਤੁਸੀਂ ਭਾਲਦੇ ਹੋ ਕਿ ਇੱਥੇ ਆਉਣਾ ਚਾਹੀਦਾ ਜੀ?
ਹਾਂਜੀ, ਅਸੀਂ ਇਹ ਭਾਲਦੇ ਹਾਂ ਵੀ ਜਿੱਦਾਂ ਡਾਕਟਰ ਰਾਜ ਹੁਣੀ ਮਤਲਬ ਕੰਮ ਕਰਾਏ ਪਿੰਡਾਂ ਵਿੱਚ ਜੀ, ਉੱਦਾਂ ਹੋਣਾ ਚਾਹੀਦਾ ਜੀ।
ਕਿਉਂ ਦੇਖੋ, ਬਿਨਾਂ ਮੰਨ ਲਓ ਭੇਦਭਾਵ ਤੋਂ ਸਾਨੂੰ ਨਹੀਂ ਗ੍ਰਾਂਟਾਂ ਖੁੱਲ੍ਹੀਆਂ ਦਿੱਤੀਆਂ ਜੀ। ਪਿੰਡ ਵਿੱਚ ਇੱਕ ਪੈਸੇ ਵੀ ਖੁੱਲ੍ਹੇ ਲੱਗੇ ਆ ਜੀ ਅਤੇ ਪੰਚਾਇਤਾਂ ਨੇ ਵੀ ਪੈਸੇ ਐਨ ਆਪਣੀ ਇਮਾਨਦਾਰੀ ਨਾਲ ਲਾਏ ਆ ਜੀ। ਹਾਂਜੀ, ਪੰਚਾਇਤਾਂ ਹੁਣ ਭੰਗ ਹੋ ਗਈਆਂ ਜੀ ਅਤੇ ਮੰਨ ਲਓ ਹੁਣ ਗੌਰਮੈਂਟ ਮੂਹਰੇ ਗ੍ਰਾਂਟਾਂ ਦੇਣੀਆਂ ਜੀ। ਗਾਹਾਂ ਨਵੀਆਂ ਪੰਚਾਇਤਾਂ ਜਿਹੜੀਆਂ ਚੋਣ ਹੋਣਗੀਆਂ ਜੀ, ਉਹਨਾਂ ਗ੍ਰਾਂਟਾਂ ਦੇਣ ਖੁੱਲ੍ਹੀਆਂ ਜੀ। ਜਿਹੜੇ ਪਿੰਡ 'ਚ ਕੰਮ ਰਹਿੰਦੇ ਜੀ ਉਹ ਅਧੂਰੇ, ਉਹਨਾਂ ਨੂੰ ਪੂਰਾ ਕੀਤਾ ਜਾਵੇ ਜੀ। ਅਸੀਂ ਸਾਰਿਆਂ ਨਾਲ ਇਸ ਗੱਲ ਨਾਲ ਸਹਿਮਤ ਹਾਂ। ਪੰਚਾਇਤ ਕੋਈ ਵੀ ਬਣੇ ਜੀ, ਜਿਹੜੀ ਪਿੰਡ ਨੂੰ ਚੰਗੀ ਲੱਗਦੀ ਉਹਨੂੰ ਪੰਚਾਇਤ ਬਣਾਉਣੀ ਚਾਹੀਦੀ ਹੈ ਜੀ। ਅਸੀਂ ਇਹ ਨਹੀਂ ਕਹਿੰਦੇ ਸਾਨੂੰ ਹੀ ਬਣਾਉਣ, ਜਿਹੜਾ ਬੰਦਾ ਚੰਗਾ ਲੱਗਦਾ ਜੀ, ਪੰਚਾਇਤ ਮੈਂਬਰ ਚੰਗੇ ਲੱਗਦੇ ਆ, ਸਰਪੰਚ ਜੀ ਜਿਹੜਾ ਚੰਗਾ ਲੱਗਦਾ ਜੀ, ਜਿਹੜਾ ਪਿੰਡ ਦਾ ਕੋਈ ਕੰਮ ਕਰਾਉਂਦਾ ਉਹਨੂੰ ਬਣਾਉਣ। ਅਸੀਂ ਨਹੀਂ ਇਹ ਕਹਿੰਦੇ ਸਾਨੂੰ ਦੁਬਾਰਾ ਬਣਾਉਣ। ਇਹ ਪਿੰਡ ਦੇ ਮੁਨਾਸਬ ਹੈ, ਪਿੰਡ ਦਾ ਕੰਮ ਹੋਣਾ ਚਾਹੀਦਾ ਜੀ।
ਸੋ ਦੋਸਤੋ, ਜਿੱਥੇ ਬੱਚੇ ਸਕੂਲ ਸਿੱਖਿਆ ਲੈਣ ਲਈ ਆਉਂਦੇ ਨੇ ਤੇ ਉੱਥੇ ਹੀ ਕੂੜੇ ਦੇ ਢੇਰ ਤੇ ਤੁਸੀਂ ਨਾਲੀ ਦੇ ਵਿੱਚ ਗੰਦਗੀ ਦਾ ਢੇਰ ਦੇਖ ਸਕਦੇ ਹੋਗੇ। ਨਾਲੀ ਵੀ ਬਲੋਕ ਹੋ ਚੁੱਕੀ ਹੈ ਤੇ ਸਫਾਈ ਜਿਹੜੀ ਹੈ ਇੱਥੇ ਨਹੀਂ ਹੋ ਰਹੀ। ਬੱਚੇ ਜਿਹੜੇ ਰੋਜ਼ ਸਕੂਲ ਇੱਥੇ ਪੜ੍ਹਨ ਆਉਂਦੇ ਨੇ, ਉਹਨਾਂ ਨੂੰ ਵੀ ਬਿਮਾਰੀ ਅਕਸਰ ਲੱਗਣ ਦਾ ਇੱਕ ਡਰ ਬਣਿਆ ਰਹਿੰਦਾ। ਮੱਖੀ ਮੱਛਰ ਤੋਂ ਬਚਾਅ ਹੋਣ ਵਾਸਤੇ ਇੱਕ ਤਾਂ ਇੱਕ ਪਾਸੇ ਗੱਲ ਕਰੀਏ ਬਰਸਾਤਾਂ ਦੀ, ਤਾਂ ਬਰਸਾਤਾਂ ਵੀ ਹੁਣ ਸ਼ੁਰੂ ਹੋਣ ਵਾਲੀਆਂ ਨੇ ਤੇ ਮੱਖੀ ਮੱਛਰ ਦਾ ਜਿਹੜਾ ਫੈਲਾਅ ਉਹ ਇੱਥੇ ਵੱਧ ਸਕਦਾ। ਡੇਂਗੂ ਦੇ ਬਿਮਾਰੀ ਜਿਹੜੀ ਆ ਉਹ ਵੀ ਵਧਣ ਦੇ ਅਸਾਰ ਬਣਦੇ ਨਜ਼ਰ ਆ ਸਕਦੇ ਨੇ। ਸਰਪੰਚ ਸਾਹਿਬ।
ਹਾਂਜੀ।
ਹਾਂਜੀ, ਕੀ ਇਹ ਮਾਹੌਲ ਹੈ ਜੀ ਇੱਥੇ?
ਮਾਹੌਲ ਤਾਂ ਜੀ ਆਹ ਦੇਖੋ, ਅਸੀਂ ਲਿਖ ਕੇ ਵੀ ਲਾਇਆ ਜੀ ਅਤੇ ਜਿਹਨੂੰ ਅਸੀਂ ਕਹਿੰਦੇ ਹਾਂ ਜੀ, ਉਹ ਸਾਡੇ ਪੈਂਦਾ ਗਲ ਜੀ, ਕਹਿੰਦਾ ਤੁਹਾਡੇ ਘਰ ਦੀ ਜ਼ਮੀਨ ਹੈ, ਜਿੱਥੇ ਮਰਜ਼ੀ ਸਿੱਟੀਏ। ਪਰ ਅਸੀਂ ਵੀ ਕੀ ਕਰੀਏ, ਸਾਡੇ ਕੋਲ ਪੰਚਾਇਤ ਦੀ ਜਗ੍ਹਾ ਨਹੀਂ ਸੁੱਟਣ ਨੂੰ ਜੀ। ਜੇ ਸਾਡੇ ਕੋਲ ਜਗ੍ਹਾ ਹੋਵੇ ਜੀ, ਫਿਰ ਤਾਂ ਆਪਾਂ ਇਹ ਵੀ ਜਨਤਾ ਨੂੰ ਕਹੀਏ ਵੀ ਉਹ ਆਪਣੀ ਪੰਚਾਇਤ ਦੀ ਜਗ੍ਹਾ ਹੈਗੀ, ਉੱਥੇ ਸੁੱਟਿਓ। ਪਰ ਜਨਤਾ ਮਾਦੀ ਹਨੇਰੇ ਉੱਠ ਕੇ 4 ਵਜੇ ਕੂੜਾ ਸੁੱਟ ਕੇ ਲੰਘ ਜਾਂਦੀ ਆ। ਨਾਲੇ ਪ੍ਰਾਇਮਰੀ ਸਕੂਲ ਆ ਜੀ। ਆਹ ਮੌਕਾ ਤੁਸੀਂ ਦੇਖ ਲਿਆ ਕਿੱਦਾਂ ਦੇ ਹਾਲਾਤ ਆ ਜੀ।
ਇਹ ਜਿਨ੍ਹਾਂ ਦੇ ਬੱਚੇ ਨਹੀਂ ਪੜ੍ਹਦੇ ਉਹ ਸੁੱਟ ਕੇ ਜਾਂਦੇ ਕੋਈ?
ਨਹੀਂ ਜੀ ਨਹੀਂ, ਇਹ ਪੜ੍ਹਦੇ ਉਹ ਵੀ ਸੁੱਟ ਕੇ ਜਾਂਦੇ ਆ ਜੀ, ਉਹ ਵੀ ਸੁੱਟ ਕੇ ਜਾਂਦੇ ਆ ਜੀ।
ਜਿਹੜੇ ਪੜ੍ਹਦੇ ਉਹ ਵੀ ਸੁੱਟ ਕੇ ਜਾਂਦੇ।
ਇਹ 'ਚ ਕੋਈ ਲਿਹਾਜ਼ ਨਹੀਂ ਕਰਨਾ ਜੀ। ਜੇ ਪੰਚਾਇਤ ਕਹਿੰਦੀ ਹੈ ਤਾਂ ਉਹਨਾਂ ਦੇ ਗਲ ਪੈਂਦੇ ਲੋਕੀ ਜੀ। ਆਹ ਦੇਖੋ, ਅਸੀਂ ਦੋ ਤਿੰਨ ਬੋਰਡ ਲਿਖ ਕੇ ਲਾਏ ਹੋਆ ਜੀ, ਪਰ ਜਨਤਾ ਮੰਨ ਨਹੀਂ ਰਹੀ ਇਸ ਗੱਲ ਨੂੰ ਜੀ। ਜੋ ਮੀਂਹ ਪਾਣੀ ਪੈਂਦਾ ਹੈ ਨਾ ਜੀ, ਤੇ ਇੱਥੋਂ ਬਿਲਕੁਲ ਲੰਘਣਾ ਵੀ ਬਹੁਤ ਔਖਾ ਹੋ ਜਾਂਦਾ ਜੀ।
ਸੋ ਸਰ, ਪੰਚਾਇਤ ਵੱਲੋਂ ਇੱਥੇ ਲਿਖਿਆ ਵੀ ਗਿਆ ਕਿ ਜੇ ਕੋਈ ਇੱਥੇ ਕੂੜਾ ਕਰਕਟ ਸੁੱਟੇਗਾ ਤੇ 5000 ਰੁਪਏ ਜੁਰਮਾਨਾ ਕੀਤਾ ਜਾਵੇਗਾ, ਤਾਂ ਉਲਟਾ ਇਹਨਾਂ ਨੂੰ ਹੀ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ ਤੇ ਇਹਨਾਂ ਦਾ ਵਿਦਰੋਹ ਕੀਤਾ ਜਾਂਦਾ। ਜਿਸ ਪਾਸੇ ਪੰਚਾਇਤ ਵੱਲੋਂ ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਗਈ ਹੈ ਕਿ ਇਸ ਕੂੜੇ ਕਰਕਟ ਦੇ ਢੇਰ ਇੱਥੋਂ ਚੁਕਵਾ ਦਿੱਤੇ ਜਾਣ ਤੇ ਸਫਾਈ ਦਾ ਇੱਥੇ ਜਿਹੜਾ ਕਾਰਜ ਉਹ ਸ਼ੁਰੂ ਕੀਤਾ ਜਾਵੇ, ਤਾਂ ਜੋ ਬੱਚੇ ਸਹੀ ਸਲਾਮਤ ਇੱਥੇ ਆਪਣੀ ਸਿੱਖਿਆ ਮੁਹਾਰਤ ਨੂੰ ਇੱਥੇ ਹਾਸਲ ਕਰ ਸਕਣ। ਤੇ ਸਰਪੰਚ ਸਾਹਿਬ, ਇਹੀ ਪ੍ਰਾਇਮਰੀ ਸਕੂਲ ਹੈ ਜੀ?
ਇਹ ਸਾਡੇ ਪ੍ਰਾਇਮਰੀ ਸਕੂਲ ਇਹੀ ਹੈ ਜੀ ਆਪਣਾ। ਹਾਂਜੀ।
ਤੇ ਇਹ ਜਿਹੜਾ ਸਕੂਲ ਹੈ ahrana ਖੁਰਦ ਦਾ ਸਕੂਲ ਹੈ, ਜੋ ਡਵਿੱਡਾ ਅਹਿਰਾਣਾ ਨੂੰ ਵੀ ਇਹੀ ਸਕੂਲ ਲੱਗਦਾ। ਤੇ ਜੇ ਕੂੜੇ ਕਰਕਟ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੀ DAV college ਵੀ ਹੈ, ਹੋਰ ਵੀ ਸਕੂਲ ਨੇ ਜਿੱਥੇ ਕਿ ਗੌਰਮੈਂਟ ਕਾਲਜ ਵੀ ਹੈ, ਜਿੱਥੇ ਕਿ ਅਕਸਰ ਕੂੜੇ ਦੇ ਢੇਰ ਲੱਗੇ ਜਿਹੜੇ ਉਹ ਦਿਖਾਈ ਦਿੱਤੇ ਜਾਂਦੇ ਨੇ। ਤੇ ਪ੍ਰਸ਼ਾਸਨ ਵੱਲੋਂ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਜਾਣਾ ਚਾਹੀਦਾ ਤੇ ਜਿੱਥੇ ਸਿੱਖਿਆ ਦਾ ਮਿਆਰ, ਜੋ ਬੱਚਿਆਂ ਨੂੰ ਸਿੱਖਿਆ ਮਿਲਦੀ ਹੈ, ਜੇ ਉਹੀ ਗੰਦਗੀ ਦੇ ਢੇਰਾਂ ਨਾਲ ਐਂਟਰੈਂਸ ਹੀ ਹੋਏਗੀ ਤਾਂ ਬੱਚੇ ਕੀ ਸਿੱਖਿਆ ਹਾਸਲ ਕਰਨਗੇ?
ਸੋ ਦੋਸਤੋ, ਇਹ ਡਵਿੱਡਾ ਰਾਣਾ ਦੇ ਜੋ ਅਸੀਂ ਦ੍ਰਿਸ਼ ਤੁਹਾਨੂੰ ਦਿਖਾਏ ਨੇ, ਪਿੰਡ ਦੀ ਪੰਚਾਇਤ ਦੇ ਤੇ ਪਿੰਡ ਵਾਸੀਆਂ ਦੀ ਨਾਲ ਵਿਚਾਰ ਚਰਚਾ ਹੋਈ ਹੈ ਤੇ ਉਹਨਾਂ ਨੇ ਵਿਕਾਸ ਪੱਖੋਂ ਜੋ ਗੱਲ ਸਾਨੂੰ ਦੱਸੀ ਹੈ ਸਾਰੀ, ਉਹ ਤੁਹਾਡੇ ਸਾਹਮਣੇ ਅਸੀਂ ਲਿਆ ਰਹੇ ਹਾਂ ਤੇ ਇਹ ਤੁਹਾਨੂੰ ਅਸੀਂ ਆਪਣੇ GBC UPDATE ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਸੋ ਡਾਕਟਰ ਰਾਜਕੁਮਾਰ ਜੀ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਤੁਹਾਨੂੰ ਇਹਨਾਂ ਲੋਕਾਂ ਨੇ ਜਿਤਾ ਕੇ ਪਹਿਲਾਂ ਵਿਧਾਨ ਸਭਾ ਵਿੱਚ ਭੇਜਿਆ ਤੇ ਹੁਣ ਲੋਕ ਸਭਾ ਦੀ ਸੀਟ ਤੁਸੀਂ ਜਿੱਤ ਚੁੱਕੇ ਹੋ। ਕਾਂਗਰਸ ਟਾਈਮ ਦੇ ਸਮੇਂ ਤੁਸੀਂ ਚੋਣ ਜਿੱਤੀ ਸੀ ਵਿਧਾਨ ਸਭਾ ਦੀ ਤੇ ਹੁਣ ਤੁਸੀਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਉਸ ਤੋਂ ਬਾਅਦ ਲੋਕ ਸਭਾ ਸੀਟ ਜਿੱਤੀ ਹੈ ਤੇ ਇਹਨਾਂ ਪਿੰਡ ਵਾਸੀਆਂ ਵੱਲੋਂ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਵਿਕਾਸ ਪੱਖੀ ਧਿਆਨ ਦੇ ਕੇ ਤਾਂ ਪਿੰਡ ਨੂੰ ਸਾਫ਼ ਸੁਥਰਾ ਬਣਾਇਆ ਜਾਵੇ। ਤੁਹਾਡੇ ਅੱਗੇ ਇੱਕ ਮੰਗ ਰੱਖ ਰਹੇ ਨੇ ਸਕੂਲ ਨੂੰ ਵੀ ਲੈ ਕੇ, ਤਾਂ ਸਕੂਲ ਦੀ ਇੱਕ ਮੰਗ ਕੀਤੀ ਗਈ ਹੈ ਕਿ ਇਸ ਨੂੰ ਅਪਗ੍ਰੇਡ ਵੀ ਕੀਤਾ ਜਾਵੇ, ਤਾਂ ਜੋ ਇੱਥੇ ਕੂੜੇ ਦਾ ਢੇਰ ਲੱਗੇ ਹੋਏ ਨੇ ਪਿੰਡ ਦੇ ਵਿੱਚ ਵੀ ਤਾਂ ਪਿੰਡ ਦੇ ਬਾਹਰ-ਬਾਹਰ ਵੀ, ਤਾਂ ਇਸ ਨੂੰ ਵੀ ਸਾਫ਼ ਕਰਵਾ ਕੇ ਵੱਡੇ ਡੰਪਾਂ ਤੇ ਭੇਜਿਆ ਜਾਵੇ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.